ਨੇ ਵੀ ਲੜਨ ਵਾਲੇ ਲੋਕ ਨੇ, ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਅੱਜ 26 ਜਨਵਰੀ ਨੂੰ ਦੋਨੇ, 26 ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਡੱਲੇਵਾਲ ਅੱਜ ਮਰਨ ਵਰਤ ਤੇ ਬੈਠਣਾ ਸੀ। ਕਿਉਂ ਬੈਠਣਾ ਸੀ? ਕਿ ਜਿਹੜੀਆਂ ਆਪਾਂ ਮੰਗਾਂ ਉਹ ਲਾਗੂ ਕਰਵਾਉਣ ਲਈ। ਤਕਰੀਬਨ 3 ਵੱਜ ਗਏ ਆ ਹੁਣ। ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ ਖਨੌਰੀ ਬਾਰਡਰ ਤੇ, ਜਿੱਥੇ ਆਪਣੇ ਪੱਕੇ ਘਰ ਪਏ ਨੇ, ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇਵਾਲ ਸਾਹਿਬ ਪਏ ਸੀਗੇ, 200 ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, 200-250 ਬੰਦਾ ਜਿਹੜਾ ਹੁਣੇ ਹੁਣੇ ਜਿਹੜੇ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਹੈ, ਨਿੰਦਣਯੋਗ ਘਟਨਾ ਹੈ। ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ, ਕੌਣ ਪੁਲਿਸ ਹੈ?
ਬੋਲ ਯਾਰ, ਬੋਲ ਯਾਰ।
ਨਹੀਂ, ਕਿਸਾਨ ਆਗੂ ਹੈ।
ਚਲੋ ਜੀ।
ਮੇਰਾ ਮੋਬਾਈਲ ਜੀ, ਮੇਰਾ ਮੋਬਾਈਲ।
ਚਲੋ ਜੀ, ਚਲੋ, ਬੋਲੀ ਜਾਓ। ਨਹੀਂ, ਨਹੀਂ ਜੀ, ਲਾਈਵ ਆ ਜੀ, ਚਲੋ ਪ੍ਰਧਾਨ ਜੀ।
ਉਧਰੋਂ ਦਿਖਾਈ ਜਾਓ।
ਆਜੋ, ਆਜੋ, ਨਾਲ ਆਜੋ।
ਸਾਰਿਆਂ ਦੇ ਮਾਰ ਦੋ ਜੀ।
ਬੋਲੋ। ਹਾਂਜੀ, ਹਾਂਜੀ।
ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਿਆ, ਜਿੱਥੇ ਜਿੱਥੇ ਆਪਦੀਆਂ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ। ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ, ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ। ਖਨੌਰੀ ਪਹੁੰਚ ਕੇ ਤਾਂ ਆਪਾਂ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ 12 ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆਹ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ, ਜਿੰਨੇ ਵੀ ਪਏ ਨੇ ਟਰਾਲਿਆਂ ਚੋਂ ਆ ਰਹੇ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਪ੍ਰੋਗਰਾਮ ਦਿੱਤਾ ਹੈ, ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ ਤੇ ਨਾਲ ਹੀ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਆਸੇ-ਪਾਸੇ ਇੱਥੇ ਪਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੋਰਚੇ 'ਚ ਆ ਕੇ ਆਪਾਂ ਇਹਨੂੰ ਫੌਰੀ ਵਿਚਾਰ ਕੇ ਆਹ ਜਿਹੜਾ ਰਸਤਾ ਹੈਗਾ ਇਧਰੋਂ ਜਿਹੜਾ ਆਪਣਾ ਹਰਿਆਣੇ ਨੂੰ ਜਾ ਰਿਹਾ ਹੈ, ਇਹ ਹੁਣੇ ਹੁਣੇ ਜਿਹੜਾ ਆ 200-300 ਜਿਹੜੀ ਗੱਡੀ ਹੈ ਪੁਲਿਸ ਦੀ, ਹੁਣੇ ਲੈ ਕੇ ਗਏ, ਕਿਸੇ ਵੀ ਵਰਕਰ ਨੂੰ ਪਤਾ ਨਹੀਂ ਲੱਗਣ ਦਿੱਤਾ ਜਿਹੜੇ ਉਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ। ਤਾਂ ਹੋਰ ਬੋਲ।
ਹਾਂਜੀ ਬਾਪੂ ਜੀ।
ਸੋ ਜਿਹੜੀ